ਅੱਜ ਦਾ ਦਿਨ ਬਹੁਤ ਵੱਡਾ ਵਧੀਆ ਦਿਨ ਵਾ। bholenath ਨੂੰ ਅੱਜ ਖੁਸ਼ ਕਰਕੇ ਆਪਣੇ ਜਨਮਾਂ ਜਨਮਾਂ ਦੇ ਪਾਪ ਅਸੀਂ ਖਤਮ ਕਰ ਸਕਦੇ ਹਾਂ। ਤੂੰ ਜਿਹੜਾ ਵੀ ਬੰਦਾ ਅੱਜ ਦੇ ਦਿਨ ਪ੍ਰਭੂ ਦੇ ਦਰਸ਼ਨ ਕਰਦਾ ਵਾ, ਉਹਦੇ ਸੰਕਟ ਸਾਰੇ ਜਨਮਾਂ ਦੇ ਖਤਮ ਹੋ ਜਾਂਦੇ ਆ।
ਰੋਜ਼ ਆਉਂਦੇ ਹੋ ਕਿ ਸਾਲ ਬਾਅਦ ਆਉਂਦੇ ਹੋ?
ਨਹੀਂ, ਮੈਂ ਰੋਜ਼ ਨਹੀਂ ਆਉਂਦਾ, ਮੈਂ ਝੂਠ ਨਹੀਂ ਬੋਲਦਾ। ਮੈਂ ਆਪਣੇ ਉਹ ਦੂਜੇ ਮੰਦਰਾਂ ਮੈਂ ਰੋਜ਼ ਉੱਧਰ ਚੱਲ ਜਾਈਦਾ, ਪਰ ਇੱਧਰ ਮੈਂ ਸ਼ਿਵਰਾਤਰੀ ਨੂੰ ਸਿਰਫ ਆਉਂਦਾ।
ਲੱਖਾਂ ਲੱਖਾਂ ਵਧਾਈਆਂ ਸਾਰਿਆਂ ਨੂੰ ਬਹੁਤ ਬਹੁਤ। ਜਿੰਨੇ ਵੀ ਸ਼ਰਧਾਲੂ ਆਏ ਆ, ਆਰਾਮ ਨਾਲ ਮੱਥਾ ਟੇਕਣ ਔਰ bholenath ਦੀ ਕਿਰਪਾ ਕਰਨ। ਸਭ bholenath ਨੇ ਕਰਨਾ ਸਭ। ਬਹੁਤ ਬਹੁਤ ਵਧਾਈਆਂ ਜੀ।
ਤੁਸੀਂ ਵੀ ਅੱਜ ਦਰਸ਼ਨ ਕੀਤੇ bholenath ਦੇ?
ਬ- ਦਰਸ਼ਨ ਕਰਨ ਚੱਲਣਾ ਜੀ ਮੈਂ ਹੁਣੇ ਹੀ। ਰਾਤ ਤਿੰਨ ਵਜੇ ਗਿਆ, ਰਾਤ ਲੇਟ ਆਇਆ। ਨਹੀਂ ਨਹੀਂ, ਬਾਹਰੋਂ ਵੀ ਬਹੁਤ ਆਏ ਆ, ਫੋਰਨ ਕੰਟਰੀ ਤੋਂ ਵੀ ਬਹੁਤ ਆਉਂਦੇ ਲੋਕ ਮੱਥਾ ਟੇਕਣ।
ਬਾਹਰੋਂ ਵੀ ਆਏ ਆ?
ਮਹੰਤ ਜੀ ਦੇ ਕੁਝ ਪਰਿਵਾਰ ਦੇ ਬੰਦੇ ਅਮਰੀਕਾ ਤੋਂ, ਕੈਨੇਡਾ ਤੋਂ ਆਏ ਹੋਏ ਆ ਦਰਸ਼ਨ ਕਰਨ ਵਾਸਤੇ। ਆਰਾਮ ਨਾਲ ਦਰਸ਼ਨ ਕਰਨ, bholenath ਦਾ ਵਿਆਹ ਹੈ, ਬੜੀ ਸ਼ਾਂਤੀ ਨਾਲ ਆਰਾਮ ਨਾਲ ਭੰਡਾਰੇ ਵੀ ਲੈਣ ਤੇ ਦਰਸ਼ਨ ਵੀ ਕਰਨ।
ਜਿਹੜੇ ਜਿਹੜੇ ਧੱਕਾ ਮੁੱਕੀ ਕਰ ਰਹੇ ਉਹਦੇ ਬਾਰੇ ਕੀ ਕਹਿਣਾ?
ਧੱਕਾ ਮੁੱਕੀ ਨਾ ਕਰਨ, ਪੂਰਾ ਪ੍ਰਬੰਧਕ ਕੀਤਾ ਹੋਇਆ, ਸਾਰਾ ਇੰਤਜ਼ਾਮ ਕੀਤਾ ਹੋਇਆ, ਕੋਈ ਐਸੀ।
ਪ੍ਰਾਚੀਨ ਮੰਦਿਰ ਸ਼ੰਗਲਾ ਵਾਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ shivaratri ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਭਗਵਾਨ bholenath ਦੇ ਚਰਨਾਂ 'ਚ ਪ੍ਰਾਰਥਨਾ ਕਰਦਾ, bholenath ਸਭ ਤੇ ਕਿਰਪਾ ਬਣਾਏ ਰੱਖੇ। ਜਿਵੇਂ ਕਿ ਅੱਜ ਮਹਾ shivaratri ਦਾ ਪਰਵ ਹੈ, ਤੁਸੀਂ ਦੇਖਿਆ ਸੰਗਤਾਂ ਦਾ ਜਨ ਸੈਲਾਬ ਹੋਇਆ ਹੈ। ਪ੍ਰਯਾਗਰਾਜ ਤੋਂ, ਕਾਸ਼ੀ ਵਿਸ਼ਵਨਾਥ ਤੋਂ, ਹਰਿਦੁਆਰ ਤੋਂ, ਰਿਸ਼ੀਕੇਸ਼ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਕਾਵੜੀਏ ਗੰਗਾ ਜਲ ਲਿਆ ਰਹੇ ਔਰ ਮੇਰੇ ਭਗਵਾਨ ਸ਼ੰਕਰ ਦਾ ਅਭਿਸ਼ੇਕ ਕਰ ਰਹੇ ਆ। ਮੇਰੀ ਸਾਰੇ ਸ਼ਿਵ ਭਗਤਾਂ ਨੂੰ ਬੇਨਤੀ, ਕਿਰਪਾ ਸ਼ਿਵਾਲੇ ਆਓ, ਪ੍ਰਾਚੀਨ ਮੰਦਿਰ ਸ਼ੰਗਲਾ ਵਾਲੇ ਸ਼ਿਵਾਲੇ, ਭਗਵਾਨ ਸ਼ੰਕਰ ਦੇ ਜਲ ਚੜਾਓ, ਭਗਵਾਨ ਮੇਰੇ bholenath ਸਭ ਦੀ ਮਨੋਕਾਮਨਾ ਪੂਰੀਆਂ ਕਰਨਗੇ। ਮੈਂ ਸੰਗਤਾਂ ਨੂੰ ਇਹ ਮੈਸੇਜ ਦਊਂਗਾ ਵੀ ਅੱਜ ਇਹਦਾ ਵੱਡਾ ਪਰਵ ਹੈ, ਨਾਲ ਕੁੰਭ ਦਾ ਪਰਵ ਹੈ, ਸ਼ਿਵਾਲੇ ਆਓ ਤੇ bholenath ਦੇ ਜਲ ਚੜਾਓ ਤੇ ਭਗਵਾਨ ਸ਼ੰਕਰ ਸਭ ਦੀ ਮਨੋਕਾਮਨਾ ਪੂਰੀਆਂ ਕਰਨਗੇ।
हाँ, shivaratri के उपलक्ष्य में मंदिर शंगला वाला शिवालय की तरफ से सभी भक्तजनों को बहुत बहुत हार्दिक शुभकामनाएं। आप देख ही रहे हैं कि महाशिवरात्रि का पर्व है, कैसे लोगों की लाइनें लगी हुई हैं, क्योंकि मंदिर शंगला वाला शिवाला बहुत प्राचीन और प्रसिद्ध शिवाला है। तो यही कारण है कि शहर के सभी व्यक्ति शिव भक्त सनातन धर्मी यही कोशिश करते हैं कि हम शंगला वाला शिवालय में पहुँचे और जलाभिषेक करें, क्योंकि भगवान bholenath की अपार कृपा से जो भी मंदिर शंगला वाला शिवालय में आते हैं उनकी सभी भगवान bholenath मनोकामनाएं पूर्ण करते हैं।
ਇਹ ਕਿੱਥੋਂ ਕਿੱਥੋਂ ਸੰਗਤ ਆ ਰਹੀ ਹੈ ਅੱਜ?
संगत शहर से भी आ रही है, तो हमारे लुधियाने के जो फॉरेन में चले गए ना कई व्यक्ति, वो भी आज मत्था टेकने यहाँ आते हैं। तो आप देख रहे हैं कितना रश है। एक बार फिर सभी को बहुत बहुत महाशिवरात्रि पर हार्दिक शुभकामनाएं।
ਤੇ ਪੁਲਿਸ ਦਾ ਕਿੱਦਾਂ ਦਾ ਪ੍ਰਬੰਧ ਹੈਗਾ?
पुलिस आपके सामने खड़ी है, सारी पुलिस जो अच्छा प्रबंध किया है पुलिस ने, लगे हुए हैं सभी पुलिस वाले भी एज ए वॉलंटरी काम कर रहे हैं।
ਬਿਲਕੁਲ ਪੁਖਤਾ ਅ, ਪ੍ਰਬੰਧ ਹੈਗੇ, ਫੋਰਸ ਡਿਪਲੋਏ ਕੀਤੀ ਹੋਈ ਆ, ਹਰੇਕ ਪੁਆਇੰਟ ਤੇ ਜਿਹੜਾ ਹੈਗਾ ਕਵਰ ਕੀਤਾ ਗਿਆ। ਜਿਹੜੇ ਵੀ ਕਿਸੇ ਵੀ ਏਰੀਆ 'ਚ ਮੰਦਿਰ 'ਚ ਕੋਈ ਵੀ ਪ੍ਰੋਗਰਾਮ ਹੈ, ਉੱਥੇ ਸਿਕਿਉਰਿਟੀ ਪ੍ਰੋਵਾਈਡ ਕਰਕੇ ਰੂਟੀਨ 'ਚ ਚੈੱਕ ਕਰ ਰਹੇ ਆ ਉੱਥੇ ਸਾਰਾ ਪ੍ਰੋ-
ਤੇ ਜਿਹੜੇ ਸ਼ਰਾਰਤੀ ਅੰਸੂ ਅਨਸਰ ਹੈ, ਜੇਬ ਕਤਰੇ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਤੇ ਨਜ਼ਰ ਰੱਖ ਰਹੇ, ਜਿਹੜਾ ਬੰਦਾ ਸਾਨੂੰ ਸ਼ੱਕੀ ਲੱਗ ਰਿਹਾ ਜਾਂ ਕੋਈ ਗੜਬੜ ਕਰਨ ਵਾਲਾ, ਉਹਨੂੰ ਵੈਰੀਫਾਈ ਕਰ ਰਹੇ ਆ, ਠੀਕ ਹੈ। ਬਾਕੀ ਹਰੇਕ ਪੁਆਇੰਟ ਤੇ ਹੈਗਾ ਤੇ ਪਬਲਿਕ ਨੂੰ ਵੀ ਇਹੀ ਅ, ਬੇਨਤੀ ਕੀਤੀ ਹੈ ਕਿ ਜਿੱਥੇ ਕੋਈ ਲਵਾਰਸ ਚੀਜ਼ ਜਾਂ ਕੋਈ ਇਹਦਾ ਸ਼ਰਾਰਤੀ ਅਨਸਰ ਦਾ, ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲਿਆਉਣ।
ਤੇ ਕਿੰਨੇ ਕੁ ਫੜੇ ਗਏ ਨੇ ਅੱਜ ਤੱਕ ਜਦ ਦੀ ਇਹ shivaratri ਸਵੇਰ ਦੇ?
ਨਹੀਂ, ਇੱਦਾਂ ਦਾ ਹਜੇ ਤੱਕ ਕੋਈ ਫੜਿਆ ਨਹੀਂ ਗਿਆ। ਵੈਸੇ ਉੱਦਾਂ ਨਜ਼ਰ ਰੱਖੀ ਹੋਈ ਹੈ ਕਿ ਕੋਈ ਸ਼ਰਾਰਤ ਕਰਨ ਵਾਲਾ ਲੱਗਦਾ ਜਾਂ ਨਹੀਂ ਲੱਗਦਾ। ਵੈਸੇ ਪੀਸਫੁਲੀ ਆ, ਸਾਰੇ ਸ਼ਰਧਾਲੂ ਹੀ ਆ ਰਹੇ ਮੰਦਿਰ 'ਚ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਆ।
ਤੇ ਕਿੰਨੇ ਕੁ ਮਤਲਬ ਵੀ ਸਿਕਿਉਰਿਟੀ ਲਾਈ ਗਈ ਇਹਨਾਂ ਨੂੰ?
ਦੇਖੋ, ਹਰੇਕ ਜਿਹੜੇ ਪ੍ਰੋ ਮੰਦਿਰ 'ਚ ਜ- ਪ੍ਰੋਗਰਾਮ ਹੈ ਤੇ ਰਸ਼ ਦੇ ਹਿਸਾਬ ਨਾਲ ਅਸੀਂ ਫੋਰਸ ਡਿਪਲੋਏ ਕੀਤੀ ਹੋਈ ਹੈ, ਸਾਰੇ ਧਾਰਮਿਕ ਸਥਾਨ ਅਸੀਂ ਕਵਰ ਕੀਤੇ ਹੋਏ ਆ।
ਤੇ ਲੇਡੀਜ਼ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਨਹੀਂ, ਲੇਡੀਜ਼ ਫੋਰਸ ਵੀ ਅਸੀਂ ਡਿਪਲੋਏ ਕੀਤੀ ਹੋਈ ਹੈ। ਲੇਡੀਜ਼ ਤੇ ਜੋ ਵੀ ਹੈਗਾ, ਜਿੱਥੇ ਜਿੱਥੇ ਲੇਡੀਜ਼ ਦੀ ਮਾਤਰਾ ਜ਼ਿਆਦਾ, ਉੱਥੇ ਉਸ ਹਿਸਾਬ ਨਾਲ ਲੇਡੀਜ਼ ਫੋਰਸ ਅਸੀਂ ਪ੍ਰੋਵਾਈਡ ਕੀਤੀ।
ਤੇ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲਾਈਨ 'ਚ ਲੱਗੇ ਨੇ?
ਬਸ ਇਹ ਕਿ ਅ, ਸ਼ਾਂਤੀ ਬਣਾਏ ਰੱਖਣ, ਬਾਰੀ ਬਾਰੀ ਸਿਰ ਕੋਈ ਲ- ਅ, ਭੱਜ ਦੌੜ ਨਾ ਕਰਨ, ਕਿ ਪੀਸਫੁਲੀ ਮੱਥਾ ਟੇਕ ਕੇ ਆਪਣਾ ਜੋ ਵੀ ਹੈਗਾ ਸ਼ਰਧਾ ਨਾਲ ਜਾਓ।